ਪੰਜਾਬ ਦੀ ਸਰਕਾਰ ਨੇ ਔਰਤਾਂ ਦੇ ਨਾਲ ਵਾਅਦਾ ਕੀਤਾ ਹੋਇਆ ਹੈ ਕਿ ਇੱਕ ਹਜ਼ਾਰ ਰੁਪਇਆ ਉਹਨਾਂ ਦੇ ਖਾਤਿਆਂ ਦੇ ਵਿੱਚ ਹਰ ਮਹੀਨੇ ਪਾਇਆ ਜਾਵੇਗਾ। ਇਸ ਕਰਕੇ ਸਰਕਾਰ ਉਸ ਵਾਅਦੇ ਨੂੰ ਪੂਰਾ ਕਰਨ ਦੇ ਰੌਂ 'ਚ ਦਿਖਾਈ ਦੇ ਰਹੀ ਹੈ। ਕਈ ਲਿਸਟਾਂ ਵੀ ਤਿਆਰ ਹੋਣ ਦੀ ਜਾਣਕਾਰੀ ਮਿਲ ਰਹੀ ਹੈ, ਪਰ ਦੂਜੇ ਪਾਸੇ ਵਿਰੋਧੀ ਧੜਾ ਲਗਾਤਾਰ ਸਰਕਾਰ ਨੂੰ ਕਿਸੇ ਨਾ ਕਿਸੇ ਮੁੱਦੇ ਤੇ ਘੇਰਨ ਦੀ ਤਿਆਰੀ ਦੇ ਵਿੱਚ ਰਹਿੰਦਾ ਹੈ। ਹੁਣ BJP ਦੇ ਵੱਲੋਂ ਮੁੜ ਤੋਂ ਸਰਕਾਰ ਨੂੰ ਮਹਿਲਾਵਾਂ ਨੂੰ ਪੈਸੇ ਨਾ ਦਿੱਤੇ ਜਾਣ ਦੇ ਮੁੱਦੇ ਤੇ ਘੇਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ, ਜਿਸ ਤੋਂ ਪਹਿਲਾਂ ਬਲਤੇਜ ਸਿੰਘ ਪੰਨੂ ਨੇ ਨਵੀਂ ਜ਼ਿੰਮੇਵਾਰੀ ਮਿਲਦਿਆਂ ਸਾਰ ਹੀ ਤਕੜੇ ਐਕਸ਼ਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਅੱਜ ਸਰਕਾਰ ਨੂੰ ਘੇਰ ਰਹੇ ਹੋ ਕਿ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਨਹੀਂ ਦਿੱਤਾ। ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਮਾਨ ਸਰਕਾਰ ਨੇ ਜੋ ਵਾਅਦਾ ਕੀਤਾ ਹੈ, ਉਹ ਅਸੀਂ ਵਾਅਦਾ ਪੂਰਾ ਕਰਾਂਗੇ। ਮਹਿਲਾਵਾਂ ਨੂੰ ਅਸੀਂ ਉਹਨਾਂ ਦਾ ਬਣਦਾ ਜੋ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਉਹਨਾਂ ਦੇ ਖਾਤਿਆਂ ਦੇ ਵਿੱਚ ਜ਼ਰੂਰ ਆਵੇਗਾ। ਪਰ ਉਸ ਤੋਂ ਪਹਿਲਾਂ ਉਹਨਾਂ ਨੇ ਜੈ ਇੰਦਰ ਕੌਰ ਨੂੰ ਵੱਡੇ ਸਵਾਲ ਪੁੱਛੇ ਨੇ। ਉਹਨਾਂ ਨੇ ਫੇਸਬੁੱਕ ਪੋਸਟ ਸਾਂਝੀ ਕੀਤੀ ਹੈ, ਉਸ ਵੀਡੀਓ ਜ਼ਰੀਏ ਸਵਾਲ ਪੁੱਛੇ ਨੇ ਕਿ ਜਦੋਂ ਤੁਹਾਡੇ ਡੈਡੀ ਜੀ ਸੱਤਾ ਦੇ ਵਿੱਚ ਸੀ, ਤੁਸੀਂ ਵੀ ਬਹੁਤ ਸਾਰੇ ਵਾਅਦੇ ਕੀਤੇ ਸੀ, ਪਰ ਉਹ ਵਾਅਦੇ ਕਿੱਥੇ ਗਏ? ਤੁਸੀਂ ਕਿਸਾਨਾਂ ਦੇ ਨਾਲ ਵਾਅਦੇ ਕੀਤੇ ਸੀ ਤੇ ਨਾਲ ਹੀ ਨਸ਼ਾ ਖਤਮ ਕਰਨ ਦਾ ਵਾਅਦਾ ਵੀ ਕੀਤਾ ਸੀ, ਉਹ ਵਾਅਦਾ ਕਿੱਥੇ ਗਿਆ? ਕੀ ਕੁਝ ਕਹਿਣਾ ਸੀ ਬਲਤੇਜ ਪੰਨੂ ਦਾ, ਤੁਸੀਂ ਵੀ ਸੁਣੋ।
ਬੀਬਾ ਜੈ ਇੰਦਰ ਜੀ, ਤੁਸੀਂ ਅੱਜ ਪੰਜਾਬ ਦੀਆਂ ਔਰਤਾਂ ਦੇ ਵਾਸਤੇ ਗਿਆਰਾਂ ਸੌ ਰੁਪਈਆ ਮੰਗਣ ਦੇ ਵਾਸਤੇ Chandigarh ਨੂੰ ਤੁਰੇ ਹੋ, ਤੁਰ ਪਏ ਹੋਵੋਗੇ। ਤੁਰਨ ਤੋਂ ਪਹਿਲਾਂ ਆਪਣੇ ਡੈਡੀ ਜੀ ਨੂੰ ਕੁਝ ਸਵਾਲ ਜਿਹੜੇ ਉਹ ਜ਼ਰੂਰ ਕਰ ਜਾਣਾ। ਸਮੂਹ ਪੰਜਾਬ ਵਾਸੀਆਂ ਦੇ ਨੇ ਸਵਾਲ। ਉਹਨਾਂ ਨੇ ਸਤਾਰਾਂ ਦੇ ਵਿੱਚ ਉਹ ਝੂਠ ਬੋਲਿਆ ਪੰਜਾਬ ਦੇ ਲੋਕਾਂ ਦੇ ਨਾਲ, ਅੱਜ ਉਹ ਭਾਜਪਾ ਦੇ ਵੱਡੇ ਆਗੂ ਨੇ। ਇਸ ਕਰਕੇ ਸਵਾਲ ਉਹਨਾਂ ਦੇ ਉੱਤੇ ਬਣਦੇ ਨੇ। ਜਿਹੜੀ ਪਾਰਟੀ 'ਚ ਤੁਸੀਂ ਹੋ, ਉਹਦੇ 'ਚ ਹੀ ਅੱਜ ਤੁਹਾਡੇ ਡੈਡੀ ਜੀ ਨੇ। ਔਰ ਉਹਨਾਂ ਨੂੰ ਇਹ ਪੁੱਛਣਾ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੈਪਟਨ ਨੇ ਸਹੁੰ ਚੁੱਕੀ, ਘਰ ਘਰ ਨੌਕਰੀ ਪੱਕੀ। ਕਿੰਨੇ ਘਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਉਹ ਨੌਕਰੀ ਦਿੱਤੀ, ਇਹ ਉਹਨਾਂ ਨੂੰ ਪੁੱਛ ਕੇ ਜਾਣਾ। ਉਹਨਾਂ ਨੇ ਇਹ ਵੀ ਕਿਹਾ ਸੀਗਾ, ਬੈਂਕਾਂ ਛੱਡੋ, ਆੜ੍ਹਤੀਏ ਛੱਡੋ, ਜੇ ਗੁਆਂਢੀਆਂ ਤੋਂ ਵੀ ਕਰਜ਼ਾ ਚੁੱਕਿਆ ਹੋਇਆ ਕਿਸਾਨਾਂ ਨੇ ਤਾਂ ਸਮੁੱਚਾ ਕਰਜ਼ਾ ਉਹ ਮੁਆਫ ਹੋਊਗਾ। ਪੁੱਛ ਕੇ ਜਾਣਾ ਆਪਣੇ ਡੈਡੀ ਜੀ ਨੂੰ ਕਿ ਉਸ ਕਰਜ਼ੇ ਮੁਆਫੀ ਦਾ ਕੀ ਬਣਿਆ। ਤੇ ਉਹਨਾਂ ਨੇ ਬੇਰੁਜ਼ਗਾਰਾਂ ਨੂੰ ਮਹੀਨੇ ਦਾ ਭੱਤਾ ਦੇਣ ਦੀ ਗੱਲ ਵੀ ਕਹੀ ਸੀ। ਸਾਰੇ ਕਾਰਡ ਮੌਜੂਦ ਨੇ ਜਿਹੜੇ ਭਰਵਾਏ ਸੀ, ਉਹ ਭੱਤੇ ਦਾ ਕੀ ਬਣਿਆ? ਸਭ ਤੋਂ ਉੱਪਰ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਇਹ ਗੱਲ ਕਹੀ ਸੀ ਕਿ ਚੌਂ ਹਫ਼ਤਿਆਂ ਦੇ ਵਿੱਚ ਮੈਂ ਨਸ਼ਿਆਂ ਦਾ ਲੱਕ ਤੋੜ ਦੇਵਾਂਗਾ। ਕੀ ਉਹ ਲੱਕ ਟੁੱਟਿਆ? ਇਹ ਸਮੁੱਚੇ ਪੰਜਾਬ ਨੂੰ ਜਿਹੜਾ ਉਹ ਪਤਾ ਹੈ। ਤੇ ਜਿੱਥੋਂ ਤੱਕ ਗੱਲ ਹੈ ਔਰਤਾਂ ਦੇ ਭੱਤੇ ਦੀ, ਜਿਹੜੀ ਪਾਰਟੀ 'ਚ ਤੁਸੀਂ ਅੱਜ ਹੋ, ਜਿਹਦੇ 'ਚ ਤੁਹਾਡੇ ਡੈਡੀ ਜੀ ਨੇ, ਉਹਨੇ ਪੰਦਰਾਂ ਪੰਦਰਾਂ ਲੱਖ ਰੁਪਈਆ ਲੋਕਾਂ ਦੇ ਖਾਤਿਆਂ ਦੇ ਵਿੱਚ ਪਾਉਣ ਦਾ ਜੁਮਲਾ ਛੱਡਿਆ ਸੀ। ਸ਼ਾਇਦ ਹੋ ਸਕਦਾ ਕਿ ਤੁਸੀਂ ਅਜੇ ਤੱਕ ਉਹੀ ਪੰਦਰਾਂ ਪੰਦਰਾਂ ਲੱਖ ਦੇ ਵਿੱਚੋਂ ਜਿਹੜਾ ਜੀ ਉਹ ਵਰਤ ਰਹੇ ਹੋਵੋ। ਹਾਂ, ਜਿੱਥੋਂ ਤੱਕ ਔਰਤਾਂ ਦੇ ਨਾਲ ਕੀਤੇ ਗਏ ਵਾਅਦੇ ਦੀ ਗੱਲ ਹੈ, ਮਾਨ ਸਰਕਾਰ ਨੇ ਪੰਜਾਂ ਸਾਲਾਂ ਦੇ ਵਿੱਚ ਇਹ ਦੇਣ ਦਾ ਵਾਅਦਾ ਕੀਤਾ ਸੀ ਤੇ ਉਹਦੇ ਉੱਤੇ ਉਹ ਪੂਰੇ ਤਰੀਕੇ ਦੇ ਨਾਲ ਕਾਇਮ ਹੈ, ਉਹ ਦਿੱਤਾ ਜਾਊਗਾ। ਤੇ ਹਾਂ, ਜੇ ਉਹਨਾਂ ਜਿਹੜੀਆਂ ਔਰਤਾਂ ਦੀ ਲਿਸਟ ਦੇ ਵਿੱਚ ਤੁਸੀਂ ਨਾਮ ਲਿਖਾਉਣਾ ਜਾਂ ਉਹ ਗੁਆਂਢੀ ਮੁਲਕ ਵਾਲੇ ਅਰੂਸਾ ਆਂਟੀ ਜੀ ਦਾ ਨਾਮ ਲਿਖਾਉਣਾ, ਉਹ ਵੀ ਦੱਸ ਦੇਣਾ।